ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਦੋ ਵੱਛੀਆਂ ਸੇਲ ਲਈ ਲੈ ਕੇ ਆਏ ਜੀ। ਆਓ ਕਰ ਲੈਂਦੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਡਾਕਟਰ ਸਾਹਿਬ।
ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਮੇਰਾ ਡਾਕਟਰ ਸੋਖਾ, ਪਿੰਡ ਮੇਰਾ ਨੈਣੇਵਾਲ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਸਹਿਣਾ, ਸੰਨਾ ਤੇ ਭਦੌੜ।
Mobile number?
Mobile number ਹੈਗਾ 6283569218।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ।
ਹਾਂਜੀ
ਬਾਈ ਜਿਹੜੀ ਪਹਿਲੇ ਨੰਬਰ ਤੇ ਵੱਛੀ ਦੇ ਰਹੇ ਟੌਪ ਕਲਾਸ, ਕਿੰਨੀ ਕੁ ਉਮਰ?
ਡਾਕਟਰ, ਖੀਰੀ ਬੱਚੀ ਆ, ਸ਼ਾਮ ਨੂੰ ਆਪਣੇ ਕੋਲੇ ਕੱਲ ਆਈ ਆ।
ਓਕੇ,
ਇਹਦੇ ਆ ਸੀਮਨ ਲੱਗਿਆ ਵਾ ਕੱਲ ਲਵਾਇਆ, ਤੇ ਅੱਜ ਹਜੇ ਇਹਨੇ ਹੀਟ ਛੱਡੀ ਨਹੀਂ, ਮਾੜੀਆਂ ਮਾੜੀਆਂ ਤਾਰਾਂ ਹੀ ਹੈਗੀਆਂ ਵੀ ਕੋਈ ਜਾ ਕੇ ਲਵਾ ਲੇਗਾ ਤਾਂ ਫਿਰ ਤਾਂ ਬਾਹਲੀ ਵਧੀਆ ਗੱਲ ਆ।
ਠੀਕ ਆ, ਠੀਕ ਆ, ਠੀਕ ਆ ਬਾਈ।
ਹਾਂ, ਆ ਉਹਨਾਂ ਨੇ ਬੰਦੇ ਨੇ ਸੀਮਨ ਦਿੱਤਾ ਬਾਈ।
ਠੀਕ ਆ, ਕੱਲ ਹੀ ਲਵਾਇਆ ਹੈ।
ਹਾਂ, ਕੱਲ ਹੀ ਲਵਾਇਆ, ਸ਼ਾਮ ਨੂੰ ਹੀ ਲਵਾਇਆ ਸੀ ਤੇ ਸ਼ਾਮ ਨੂੰ ਮੇਰਾ ਸੌਦਾ ਹੋਇਆ।
ਓਕੇ ਬਾਈ, ਦੰਦੋਂ ਬਾਈ ਕੱਚੀ ਖੀਰੀ ਆ, ਉਮਰ ਬਹੁਤ ਛੋਟੀ ਆ, ਦੰਦ ਦਿਖਾ ਵੀ ਦਿੰਦੇ, ਕੋਈ ਚੱਕਰ ਨਹੀਂ।
ਮੂੰਹੋਂ ਕੱਚੀ ਖੀਰੀ ਆ। ਲੈ
ਲੈ ਜਮਾ ਖੀਰੀ ਆ ਬਾਈ, ਫੇਸ ਦੀ ਬਿਊਟੀ, ਬੋਦੀ ਵਾਦੀ, ਸਨੱਖ ਬਣਾ, ਪ੍ਰਿੰਟ ਪ੍ਰਿੰਟ ਫੁੱਲ ਕੱਦ।
ਬੱਚੀ ਬਾਈ ਡਾਕਟਰ ਖੜਨੀ ਦੇਖ ਬੱਚੀ ਦੀ,
ਹਾਂ, ਕੱਦ ਦਾ ਅੰਦਾਜ਼ਾ ਲਾ ਲਿਓ ਬਾਈ ਦਾ, ਕੱਦ ਦੇ ਹਿਸਾਬ ਨਾਲ ਅੰਦਾਜ਼ਾ ਲਾਇਓ।
ਲੈ ਲੈ ਪੱਧਰ ਪੁੱਧਰ ਇੱਥੋਂ ਚੌਰਸ ਦੇਖ ਬੱਚੀ ਜਮਾ ਸਿੱਧੀ।
ਲੈ ਪੂਰੀ। ਸਹੀ ਗੱਲ ਆ,
ਆਪਾਂ ਮਾੜਾ ਨਗ ਨਹੀਂ ਲਿਆਉਂਦੇ ਕਦੇ ਵੀ।
ਸਹੀ ਆ ਬਾਈ, ਫੁੱਲ ਬਰੀਡ, ਫੁੱਲ ਕੱਦ।
ਮੈਨੂੰ ਇਹਦਾ ਉਹ ਵੀ ਦੱਸਿਆ ਸੀ ਵੀ ਕਿਹੜੇ ਸੀਮਨ ਦੀ, ਮੈਂ ਉਹ ਭੁੱਲ ਗਿਆ।
ਓਕੇ, ਝੋਲੀ ਕਿਵੇਂ?
ਹਾਂ, ਮਾਂ ਦਾ ਰਿਕਾਰਡ ਵੀ ਦੱਸਿਆ, ਉਹ ਅਗਲਾ ਫੋਨ ਤੇ ਪੁੱਛ ਲੇ। ਮੈਂ ਕਹਾ ਵੀ ਇੰਨਾ ਕੱਢ ਦੂ ਨਾ ਕੱਢ ਦੂ, ਅਗਲੇ ਦੇ ਕਰਮ ਆ। ਦੇਖ ਡਾਕਟਰ ਝੋਲੀ ਝਾਲੀ ਦੇਖ।
ਸਹੀ ਆ ਬਾਈ, ਝੋਲੀ ਇੱਕ ਨੰਬਰ ਆ, ਚਾਰ ਥਣ ਬਾਈ, ਵਲ ਬੁਲ ਪੂਰੇ ਆ ਕਿ ਨਹੀਂ?
ਹਾਂ, ਐ ਕੁਛ ਨਹੀਂ ਕਹਿੰਦੀ ਡਾਕਟਰ।
ਲੈ ਕਿਆ ਬਾਤ ਆ ਬਾਈ, ਝੋਲੀ ਬਹੁਤ ਚੰਗੀ ਆ ਕਰਮ ਵਾਲੀ ਦੀ, ਕੱਦ ਬਹੁਤ ਆ ਯਾਰ ਵੱਛੀ ਦਾ।
ਹੂੰ ਪੂਰਾ ਫੁੱਲ ਕੱਦ ਆ ਡਾਕਟਰ, ਵਜਨ ਵਾਲੀ ਬੱਚੀ ਆ।
ਹਾਂ, ਪੂਰੀ ਪਲੀ ਵੀ ਆ, ਪ੍ਰਿੰਟ ਪ੍ਰੁੰਟ ਬਰੀਡ ਇੱਕ ਨੰਬਰ ਆ। ਬਾਕੀ ਤੋਰਾ ਚੈੱਕ ਕਰ ਲਿਓ ਕਰਮ ਵਾਲੀ ਦਾ, ਕਿਆ ਬਾਤ ਆ ਬਾਈ। ਸੀਮਨ ਬਾਈ ਕਹਿੰਦਾ ਕੱਲ ਇੱਕ ਉਹਨਾਂ ਨੇ ਲਗਵਾਤਾ ਬਾਈ, ਤੇ ਇੱਕ ਅੱਜ ਸੀਮਨ ਜ਼ਰੂਰ ਲਊਗੀ। ਥੋੜੀਆਂ ਥੋੜੀਆਂ ਤਾਰਾਂ ਬਾਈ ਕਹਿੰਦਾ ਹੈਗੀਆਂ ਨੇ। ਬਰੀਡ ਚੈੱਕ ਕਰੋ ਬਾਈ ਕਰਮ ਵਾਲੀ ਦੀ,
ਖੜਦੀ ਖੁੜਦੀ ਦੇਖ ਡਾਕਟਰ ਬੱਚੀ ਦੀ, ਦੇਖ ਦੇਖ
ਕਿਆ ਬਾਤ ਆ ਬਾਈ।
ਦੇਖ
ਬਿਊਟੀ ਵਾਲੀ ਆ ਯਾਰ ਕਰਮ ਵਾਲੀ ਦੀ ਹਨਾ।
ਪੂਰੀ ਫੁੱਲ ਬੱਚੀ ਆ ਡਾਕਟਰ।
ਬਾਕੀ ਤੋਰਾ ਇੱਕ ਨੰਬਰ, ਪ੍ਰਿੰਟ ਇੱਕ ਨੰਬਰ, ਥਣ ਝੋਲੀ ਇੱਕ ਨੰਬਰ, ਦੰਦੋਂ ਵੀ ਕਰਮ ਵਾਲੀ ਜਮਾ ਖੀਰੀ ਆ।
ਲੈ
ਲੈ ਫੇਸ ਫੂਸ ਦਿਖਾਉਂਦੇ ਆ ਕਰਮ ਵਾਲੀ ਦਾ, ਫੇਸ ਬੜਾ ਪਿਆਰਾ ਬਾਈ, ਫੇਸ ਦੀ ਬਿਊਟੀ ਦਿਖਾ ਦੇ।
ਦੇਖ ਡਾਕਟਰ,
ਲੈ ਖੜਨੀ ਖੁੜਨੀ ਚੈੱਕ ਕਰ ਵੱਛੀ ਦੀ ਬਾਈ, ਕਮਾਲ ਆ, ਕਿਆ ਬਾਤ ਆ ਬਾਈ,
ਲੈ ਲੈ ਜਮਾ ਨਗੀਨਾ ਪੀਸ ਆ, ਚਾਰੇ ਪਾਸੇ ਪੱਧਰ ਪਈ ਆ ਡਾਕਟਰ।
ਜਮਾ ਡਾਇਮੰਡ ਪੀਸ ਹੈ ਕਿ ਨਹੀਂ?
ਹਾਂ,
ਕੁਆਲਿਟੀ ਚੈੱਕ ਕਰੋ ਬਾਈ।
ਕੱਲ ਹੀ ਲੈਂਦੇ ਸੀ ਸਟੇਟਸ ਤੇ, ਮੈਂ ਕਿਹਾ ਨਹੀਂ ਹਜੇ ਦੇਣੀ ਨਹੀਂ ਆਪਾਂ ਕੱਲ, ਮੈਂ ਕਿਹਾ ਵੀਡੀਓ ਤੇ ਵੇਚਾਂਗੇ।
ਠੀਕ ਹੈ ਬਾਈ।
ਹਾਂ
ਬਾਹਲੀ ਬਰੀਡ ਆ ਕਰਮ ਵਾਲੀ ਦੀ, ਫੇਸ ਫੂਸ ਬੜਾ ਚੰਗਾ, ਨਾਸਾਂ ਨੂਸਾਂ ਗੁਲਾਬੀ ਆ ਕਰਮ ਵਾਲੀਆਂ।
ਹਾਂ
ਲੈ ਕੁਆਲਿਟੀ ਚੈੱਕ ਕਰੋ ਬਾਈ, ਇੱਕ ਨੰਬਰ ਕੁਆਲਿਟੀ ਹੈ। ਮੁੱਲ ਕੀ ਹੈ ਵੀਰੇ ਜਾਇਜ਼?
ਡਾਕਟਰ ਇਹਦਾ ਮੁੱਲ 45,000।
ਮਾਨਤਾਨ ਹੋ ਜੂ?
ਹਾਂ, ਅੱਗੇ ਅਗਲੇ ਦੇ ਕਰਮ ਆ, ਆਪਦਾ ਜਾ ਕੇ ਟੀਕਾ ਕੋਈ ਭਰਾ ਲੂਗਾ ਤਾਂ ਠੀਕ ਆ, ਵੀ ਉਹ ਇੰਨੀਆਂ ਧਾਰਾਂ ਨਹੀਂ, ਨਾਰਮਲ ਜਾਂ ਜਾਲੇ ਜਿਹੇ ਜਾਂਦੀਆਂ, ਪਿੱਛੇ ਲੱਗੇ ਪਏ ਆ, ਪਤਾ ਨਹੀਂ ਹੀਟ ਛੱਡ ਹੀ ਜਾਵੇ।
ਠੀਕ ਆ ਬਾਈ। ਠੀਕ ਆ।
ਮੁੱਲ ਬਾਈ ਨੇ
ਬਾਕੀ ਤੂੰ ਐਂ ਦੇਖ ਡਾਕਟਰ, ਪੱਧਰ ਪੁੱਧਰ ਦੇਖ ਵੱਛੀ ਇੱਥੋਂ ਲੈ।
ਹਾਂ।
ਹੈ ਮੇਨ ਗੱਲ ਤਾਂ ਐ ਆ ਵੀ ਠੰਡੀ ਸੀਲ ਆ ਯਾਰ।
ਬੈੜ ਦੇ ਹਿਸਾਬ ਨਾਲ ਮੁੱਲ ਵੀ ਜਾਇਜ਼ ਆ ਬਾਈ, ਬੈੜ ਦੇ ਹਿਸਾਬ ਨਾਲ ਕਿ ਨਹੀਂ।
ਹਾਂ ਹੂੰ ਲੈ
ਇੱਕ ਚੀਜ਼ ਆ ਗਈ, ਡਾਇਮੰਡ ਪੀਸ ਆ ਬਾਈ। ਕੁਆਲਿਟੀ ਦੇਖੋ ਲੈ, ਖੜਨੀ ਖੁੜਨੀ ਇੱਕ ਨੰਬਰ, ਉੱਤੋਂ ਪੱਧਰ ਫੇਸ ਗੁਲਾਬੀ।
ਐ ਵੀ ਮੈਂ ਕਹੀ ਜਾਵਾਂ ਫਾਰਮ ਚੋਂ ਆਈ ਆ ਫਲਾਨਾ ਧੌਂਕਾ, ਅਗਲੇ ਦੀ ਵੀ ਗਾਹਾਂ ਖਰੀਦੀ ਵੀ ਸੀ, ਉਹਨੇ ਮੈਨੂੰ ਸਾਰਾ ਕੁਝ ਦੇਤਾ ਸੀਗਾ, ਛੋਟੀ ਜੀ ਹੁੰਦੀ ਖਰੀਦੀ ਸੀਗੀ, ਲਈ ਕਹਿੰਦਾ ਫਾਰਮ ਚੋਂ, ਮੈਂ ਨਹੀਂ ਨਾ ਕਹਿੰਦਾ ਵੀ ਮੈਂ ਫਾਰਮ ਚੋਂ ਲਈ ਅੱਜ।
ਹੂੰ ਠੀਕ ਆ ਬਾਈ, ਠੀਕ ਆ ਬਾਈ, ਸਹੀ ਆ ਬਾਈ।
ਹਾਂ
ਲੈ ਕੁਆਲਿਟੀ ਦੇਖੋ, ਕੁਆਲਿਟੀ ਬਹੁਤ ਆ ਬੱਚੇ ਤੇ ਬਾਈ।
ਫੁੱਲ ਕੁਆਲਿਟੀ ਹੈ ਡਾਕਟਰ,
ਹਾਂ, ਤੋਰਾ ਉੱਤੋਂ ਪੱਧਰ, ਝੋਲੀ, ਕਿਸੇ ਪਾਸੋਂ ਕੋਈ ਕੱਚ ਨਹੀਂ ਹੈਗਾ ਕਰਮ ਵਾਲੀ ਨੂੰ। ਇੱਕ ਸੀਮਨ ਲਗਵਾਤਾ, ਦੂਜਾ ਸੀਮਨ ਅੱਜ ਲੱਗ ਜਾਣਾ ਤੇ ਗੱਭਣ ਕਰਮ ਵਾਲੀ ਨੇ ਰਹਿ ਜਾਣਾ। ਤੇ ਐ ਨਹੀਂ ਹੈਗਾ ਵੀ ਕੋਈ ਲੱਸੀ ਲਾਮੀਆਂ ਵੀ ਟੀਕੇ ਦੇ ਕਾਬਲ ਨਹੀਂ ਹੋ, ਬਿਲਕੁਲ ਟੀਕੇ ਦੇ ਕਰਮ ਵਾਲੀ ਕਾਬਲ ਆ ਗਈ।
ਜਮਾ ਦੇਖ ਡਾਕਟਰ, ਤੂੰ ਐਂ ਤਾਂ ਦੇਖ ਕੇ ਲੈ ਵੱਛੀ ਦੀ ਖੜਨੀ ਖੁੜਨੀ ਦੇਖ ਇੱਥੋਂ, ਪੱਧਰ ਪੁੱਧਰ।
ਲੈ ਕਿਆ ਬਾਤ, ਉੱਤੋਂ ਜਮਾ ਪੱਧਰ ਆ ਹਨਾ। ਫੇਸ ਫੂਸ ਦੇਖੋ ਕਰਮ ਵਾਲੀ ਦਾ, ਬੋਲੀ ਬਾਦੀ ਸਨੱਖ, ਕਿਆ ਬਾਤ।
ਲੈ ਹੁਣ ਦੇਖ ਲੈ, ਕੁਛ ਵੀ ਨਹੀਂ ਕਹਿੰਦੀ ਜਾਂ ਡਾਕਟਰ ਐ ਹੱਥ ਉੱਤੇ ਮਾਰੀ ਮਰਜੀ ਮਾਰੀ ਚੱਲ। ਲੈ ਲੈ ਫੁੱਲ ਆ ਵਿਚਾਰੀ।
ਠੰਡੀ ਤਾਂ ਫੁੱਲ ਆ ਕਿ ਨਹੀਂ?
ਲੈ
ਕਹਿਣਾ ਕੁਛ ਨਹੀਂ, ਫੁੱਲ ਬਰੀਡ, ਫੁੱਲ ਠੰਡੀ ਆ, ਕੁਆਲਿਟੀ ਬਹੁਤ ਆ ਕਰਮ ਵਾਲੀ।
ਹੂੰ
ਲੈ ਕਿਆ ਬਾਤ ਆ ਬਈ।
ਲੈ ਕੋਈ ਆਇਆ ਨਹੀਂ ਆਪਾਂ ਨੂੰ ਵੀ ਛੱਡ ਚਲਾ ਜੂਗੀ ਨਾ, ਐ ਨਹੀਂ। ਲੈ
ਸਹੀ ਹੈ। ਲੈ ਮੋੜ ਲੈ ਬਈ,
ਆਹ ਚੀਜ਼ ਮੇਨ ਤਾਂ ਡਾਕਟਰ ਆ ਦੇ ਕਿੰਨੀ ਚੌੜੀ ਹੈ ਬੱਚੀ ਵਿੱਚ।
ਸਹੀ ਗੱਲ ਆ। ਪੁੜਾ ਪੁੜਾ ਬਹੁਤ ਚੌੜਾ ਕਰਮ ਵਾਲੀ ਦਾ ਕਿ ਨਹੀਂ ਬਈ।
ਹਾਂ ਡਾਕਟਰ, ਹਾਂ
ਬਾਕੀ ਯਾਰ ਪਲੀ ਵੀ ਬਹੁਤ ਆ, ਐਡਾ ਬੱਚਾ ਮੰਨ ਕੇ ਚੱਲ, ਹਾਂ ਖੀਰੀ ਆ ਨਾ ਦੰਦਾਂ ਚੋਂ, ਐਡੀ ਪਾਲਣੀ ਹੋਵੇ ਖਰਚਾ ਦੇ ਲਾ ਬਈ ਕਿੰਨਾ ਆ ਜਾਂਦਾ ਫਿਰ।
ਜਿੰਦ ਜਾਨ ਬਹੁਤ ਆ ਡਾਕਟਰ। ਹਾਂ ਹਾਂ ਮੇਨ ਗੱਲ ਤਾਂ ਖੀਰੀ ਦੀ ਆ। ਹਾਂ
ਫੀਡ ਫੂਡ ਬਹੁਤ ਮਹਿੰਗੀ ਆ ਬਈ ਅੱਜ ਦੇ ਹਿਸਾਬ ਨਾਲ, ਉਸ ਹਿਸਾਬ ਨਾਲ ਜੁਗਾੜ। ਲੈ ਝੋਲੀ ਦੁਬਾਰੇ ਫੇਰ ਚੈੱਕ ਕਰ ਲਓ, ਚਾਰ ਥਣ ਗੁਲਾਬੀ ਥਣ, ਕੱਲਾ ਕੱਲਾ।
ਕੁਛ ਨਹੀਂ ਕਹਿੰਦੀ ਡਾਕਟਰ, ਐ ਲੈ ਦਿਖਾ ਦੇ। ਲੈ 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 ਦੇਖ
ਠੰਡੀ ਬੜੀ ਆ ਨਾ, ਕਹਿਣਾ ਕੁਛ ਨਹੀਂ, ਠੰਡੀ ਸੀਲ ਫੁੱਲ ਆ ਬਈ। ਲੈ ਨੇੜੇ ਤੋਂ ਝੋਲੀ ਚੈੱਕ ਦੁਬਾਰੇ ਕਰਵਾ ਦੇ, ਕਿਆ ਬਾਤ ਆ ਬਈ।
ਲੈ ਐ ਕੁਛ ਨਹੀਂ, ਉਹ ਡਰਦੀ ਸੀ ਕੈਮਰੇ ਤੋਂ।
ਤੇ ਆਹ ਬੱਚੇ ਦੀ ਉਮਰ ਕਿੰਨੀ ਆ ਬਾਈ?
ਇਹ ਹੋਊ ਡਾਕਟਰ 10 ਕੁ ਮਹੀਨਿਆਂ ਦਾ ਬੱਚਾ, ਇਹ ਵੀ ਖੀਰੀ ਆ, ਚਾਰ ਇਹਦੇ ਥਣ ਆ, ਇਹ ਵੀ ਡਰਦੀ ਆ ਥੋੜਾ ਜਿਹਾ, ਇਹਦੇ ਸੰਗਲੀ ਜੀ ਪਾਈ ਸੀ, ਝੋਲੀ ਇਹਦੀ ਬਹੁਤ ਤਕੜੀ ਆ।
10 ਮਹੀਨੇ ਦੀ। ਓਕੇ। ਠੀਕ ਆ ਬਾਈ।
ਹੂੰ
ਚਾਰ ਥਣ, ਕੋਈ ਬਾਈ ਕਹਿੰਦਾ ਫੋੜ ਨਹੀਂ, ਛਾਂਗ ਨਹੀਂ। ਲੈ ਨੇੜੇ ਤੋਂ ਚੈੱਕ ਕਰਵਾਨੇ ਝੋਲੀ, ਝੋਲੀ ਇੱਕ ਨੰਬਰ ਆ ਬਾਈ, ਚਾਰ ਥਣ।
ਹੂੰ
ਫੇਸ ਦੀ ਬਿਊਟੀ ਕਮਾਲ ਦੀ ਆ, ਪ੍ਰਿੰਟ ਫਰੰਟ ਚੰਗਾ, ਬੱਚਾ ਇਹ ਵੀ ਪਲਿਆ ਵਾ ਹਨਾ।
ਹਾਂ ਡਾਕਟਰ, ਕੱਦ ਬੈੱਡ ਦਾ ਬਹੁਤ ਹੈ ਵੀ।
ਹਾਂ ਲਿੱਸੀ ਜੀ ਜਾਨ ਬਹੁਤ ਆ ਬੱਚੇ 'ਚ, ਪਲੀ ਵੀ ਬਹੁਤ ਆ ਕਰਮ ਵਾਲੀ।
ਹੂੰ
ਇਹਦੇ ਪਤਾ ਸੀਮਨ ਦੀ ਡਿਟੇਲ ਕੋਈ?
ਨਹੀਂ ਇਹਦਾ ਨਹੀਂ ਪਤਾ ਡਾਕਟਰ, ਐਵੇਂ ਆਪਾਂ ਗੱਪ ਮਾਰ ਕੇ ਦੇਈ ਜਾਗੇ ਕਿਸੇ ਨੂੰ, ਅਗਲਾ ਕੋਈ ਟੈਸਟ ਕਰਾ ਲਿਆ, ਆਪਾਂ ਨੂੰ ਕੀ ਲੋੜ ਆ।
ਠੀਕ ਆ ਬਾਈ।
ਕਿਹੜੀ ਦਾ ਆਪਾਂ ਨੂੰ ਦੱਸਿਆ ਹੋਇਆ ਉਹ ਆਪਾਂ ਨੂੰ ਪਤਾ ਹੈਗਾ।
ਠੀਕ ਆ ਬਾਈ। ਸੀਮਨ ਉਹ ਸੇਤੂ ਹੀ ਲੈ ਲਓ ਹਨਾ, ਜਿਹੜੇ ਹਿਸਾਬ ਨਾਲ ਪਲੀ ਵੀ ਆ।
ਹਾਂ ਮੰਨ ਕੇ ਚੱਲ ਡਾਕਟਰ ਇੱਕ ਗੱਟਾ ਖਾਊਗੀ ਫੀਡ ਦਾ ਹਜੇ।
ਲੈ ਕੁਆਲਿਟੀ ਚੈੱਕ ਕਰ ਕਿ ਨਹੀਂ? ਇਹਦਾ ਕੀ ਮੁੱਲ ਆ, ਜਾਇਜ਼ ਆ ਬਾਈ?
ਡਾਕਟਰ ਇਹਦਾ 15,000।
ਮਾਣ ਤਾਨ ਹੋ ਜੂ?
ਕਰ ਦਾਂਗੇ ਡਾਕਟਰ।
ਠੀਕ ਆ ਬਾਈ।
ਦੋਨੇ ਕੋਈ ਇਕੱਠੀਆਂ ਲਊ ਤਾਂ ਚੰਗਾ ਮਾਣ ਤਾਨ ਕਰ ਦਾਂਗੇ।
ਠੀਕ ਆ ਬਾਈ, 15,000 ਰੁਪਿਆ ਮੁੱਲ ਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਇਕੱਠੀਆਂ ਲਾਉਂਗੇ ਬਾਈ ਕਹਿੰਦਾ ਵਧੀਆ ਮਾਣ ਤਾਨ ਕੋਈ ਚੱਕਰ ਨਹੀਂ ਕਰ ਦਿਆਂਗੇ। ਬਿਊਟੀ ਚੈੱਕ ਕਰੋ, ਬੱਚਾ ਚੰਗਾ ਬਾਈ, ਵਧਨੇ ਪਈ ਵੀ ਆ, ਰਾਜੀ ਆ।
ਕੱਦ ਬਹੁਤ ਆ ਡਾਕਟਰ ਵੱਛੀ ਦਾ।
ਹਾਂ, ਕੱਦ ਬਹੁਤ ਆ।
ਹਾਂ,
ਖੁੱਲੀ ਛੱਡਣਾ ਭਾਲਦੀ ਆ ਹਨਾ।
ਨਹੀਂ ਹਾਂ, ਇਹ ਤਾਂ ਕੰਮ ਆ ਡਾਕਟਰ, ਕੱਚਾ ਥਾਂ ਭਾਲ ਦਿੰਗਾ ਇਹ।
ਰੇਤੇ ਦਾ ਕਰਕੇ ਮਸਤੀ ਕਰਨੀ ਆ, ਹਾਂ।
ਆਪਣੇ ਹੈਗਾ ਪੱਕਾ ਵੀ ਐ ਲੱਗਦਾ ਤਿਲਕ ਤੁਲਕ ਕੇ ਡਿੱਗ ਨਾ ਪੈਣ।
ਸਹੀ ਗੱਲ ਆ ਬਾਈ।
ਇੱਕ ਤਾਂ ਤੁਰਦੀਆਂ ਨਹੀਂ ਡਾਕਟਰ, ਪਤਾ ਨਹੀਂ ਕੀ ਗੱਲ ਆ।
ਮੁੱਲ ਬਾਈ ਨੇ ਜਾਇਜ਼ ਹੀ ਰੱਖਿਆ, ਮਾਣ ਤਾਨ ਕੋਈ ਚੱਕਰ ਨਹੀਂ, ਮੌਕੇ ਤੇ ਹੋ ਜਾਊਗਾ। ਫੇਸ ਦਿਖਾ ਦੇ ਬਾਈ ਸਮਾਰ ਕੇ ਜੀ। ਲੈ ਬਿਊਟੀ ਚੈੱਕ ਕਰੋ ਕਰਮ ਵਾਲੀ ਦੀ, ਇੱਕ ਨੰਬਰ।
ਕੋਈ ਬੜਾ ਮੁੱਲ ਨਹੀਂ ਆਪਣਾ ਡਾਕਟਰ, 15,000 ਮੁੱਲ ਆ।
ਸਹੀ ਗੱਲ। ਹਾਂ, ਖਿੱਚ ਕੇ ਜੇ ਮੁੱਲ ਆ, ਐਡਾ ਬੱਚਾ ਬਾਈ ਮੰਨ ਕੇ ਚੱਲ ਖਰਚਾ ਬਹੁਤ ਪੈ ਜਾਣਾ।
ਜੋੜਾ ਲਊਗਾ ਤਾਂ ਚੰਗਾ ਮਾਨਤਾਨ ਕਰ ਦਾਂਗੇ ਡਾਕਟਰ,
ਦੋਵੇਂ ਇਕੱਠੀਆਂ ਖਰੀਦੋਗੇ ਬਾਈ ਕਹਿੰਦਾ ਵਧੀਆ ਮਾਣ ਤਾਨ ਕਰ ਦਾਂਗੇ।
ਚੰਗਾ ਮਾਨਤਾਨ ਕਰ ਦਾਂਗੇ।
ਮੁੱਲ ਵੈਸੇ ਬਾਈ ਨੇ ਕੱਲੀ ਕੱਲੀ ਦਾ ਵੀ ਜਾਇਜ਼ ਹੀ ਰੱਖਿਆ, ਮਾਣ ਤਾਨ ਹੋ ਜਾਊਗਾ। ਬਰੀਡ ਦੇ ਹਿਸਾਬ ਨਾਲ ਮੁੱਲ ਹੁੰਦਾ। ਬੱਚਾ ਵੀ ਬਹੁਤ ਚੰਗਾ, ਖੀਰੀ ਆ ਜਮਾ, ਟੀਕਾ ਭਰਾਤਾ ਬਾਈ, ਬਸ ਇੱਕ ਟੀਕਾ ਅੱਜ ਭਰਾਇਆ ਜਾਊ, ਗੱਭਣ ਰਹਿ ਜਾਣਾ। ਤੇ ਜਿੱਦੇ ਬਾਈ
ਬਾਕੀ ਦੇਖ ਮੇਨ ਡਾਕਟਰ ਇੱਥੋਂ ਦੇਖ ਪੱਧਰ ਵੱਛੀ ਐ ਜਮਾ ਚੌਰਸ।
ਮੈਂ ਕਿਹਾ ਜਿੱਦੇ ਗੱਭਣ ਚੈੱਕ ਚ ਆ ਗਈ ਨਾ, ਉਹਦੇ ਮੁੱਲ ਦੇਖੀ ਇਹਦਾ ਕੀ ਹੋਣਾ ਕਿ ਨਹੀਂ ਬਾਈ।
ਹਾਂ ਦੇਖ, ਹਾਂ ਜਿਹੜੀ ਹੁਣ ਆਪਾਂ ਪਰਸੋਂ ਵੀਡੀਓ ਬਣਾਈ ਸੀ, ਚੌਥੇ ਆਪਾਂ ਗੱਭਣ ਵੱਛੀ ਦੀ ਵੀਡੀਓ ਬਣਾਈ ਸੀ ਡਾਕਟਰ, ਆਪਾਂ 12 ਵਜੇ ਵੀਡੀਓ ਬਣਾਈ ਸੀਗੀ ਤੇ ਰਾਤ ਦੇ 11 ਵਜੇ 11:20 ਤੇ ਮੈਨੂੰ ਲਾਸਟ ਫੋਨ ਆਇਆ, 96 ਫੋਨ ਆ ਗਏ ਸੀ ਆਪਾਂ ਨੂੰ।
ਹੂੰ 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 ਠੀਕ ਹੈ ਜੀ, ਠੀਕ ਆ, ਠੀਕ ਆ,
ਤੇ ਅੱਜ ਨੂੰ ਪੰਜਵਾਂ ਦਿਨ ਹੋ ਗਿਆ ਵਿਕੀ ਨੂੰ, ਡੇਲੀ 10-12 ਫੋਨ ਫੇਰ ਵੀ ਆ ਜਾਂਦੇ ਆ।
ਹੂੰ
85 ਮੁੱਲ ਕਰਿਆ ਸੀ, ਪੂਰੇ 80 ਦੀ ਦਿੱਤੀ ਆ, 1000 ਰੁਪਇਆ ਛੋੜ ਕਰਾਈ ਆ।
ਠੀਕ, ਹੂੰ ਠੀਕ ਹੈ ਬਾਈ।
ਹਾਂ ਸੇਮ ਹੀ ਉਹਦੀ ਕਾਪੀ ਆ ਡਾਕਟਰ।
ਜਮਾ ਸੇਮ ਹੀ ਆ ਯਾਰ ਇਹ ਵੀ ਹਨਾ, ਬਸ ਉਹ ਗੱਭਣ ਦੀ, ਹਾਂ ਉਹ ਚੈੱਕ ਪਾਸ ਸੀ।
ਹਾਂ ਉਹ ਆਪਾਂ ਗੱਭਣ ਕਰਾ ਲਈ ਸੀਗੀ ਉਹਦੇ ਵੀ। ਹਾਂ ਉਹਦੇ ਮੈਂ ਕਿਹਾ ਸੀ ਵੀ ਟੀਕਾ ਲੱਗਿਆ ਹੋਇਆ, ਉਸੇ ਟੀਕੇ ਦੀ ਰਹਿ ਗਈ ਸੀ ਉਹ।
ਠੀਕ ਆ ਬਾਈ। ਤੇ ਕਿਸੇ ਵੀਰ ਨੂੰ ਬਾਈ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।